ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਪਿੰਡ ਨਾਂਗਲਾ, ਜ਼ਿਲ੍ਹਾ ਸੰਗਰੂਰ ਭਾਈ, ਲਹਿਰੇ ਅੱਗੇ ਲਵੇ ਪਿੰਡ ਨਾਂਗਲਾ ਗਾ। ਇੱਧਰ ਸਾਲੀ ਦੇ ਵਿਚਾਲੇ ਆ ਗਿਆ, ਇੱਧਰ ਸੇਖੂਵਾਦ ਦੇ ਵਿਚਾਲੇ ਆ ਗਿਆ। ਜੇ ਕਿਸੇ ਨੂੰ ਦੇਸੀ ਆਂਡਿਆਂ ਦੀ ਲੋੜ ਹੋਵੇ ਤਾਂ ਆਪਣੇ ਭਾਈਆਂ ਦਾ ਫਾਰਮ ਪਾਇਆ ਬਾਈ ਪਿੰਡ ਨਾਂਗਲੇ 'ਚ। ਬਾਕੀ ਆਪਾਂ ਭਾਈਆਂ ਨਾਲ ਗੱਲ ਕਰਦੇ ਹਾਂ। ਕੀ ਹਾਲ ਹੈ ਵੀਰਾ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਠੀਕ ਹੋ?
ਹਾਂਜੀ ਬਾਈ, ਵਧੀਆ।
ਬੋਲੋ।
ਇਹ ਦੇਸੀ ਮੁਰਗੀਆਂ ਦਾ ਫਾਰਮ ਪਾਇਆ ਹੋਇਆ ਜੀ। ਜੇ ਕਿਸੇ ਨੂੰ ਵੀ ਕੋਈ ਵੀ ਦੇਸੀ ਅੰਡੇ ਚਾਹੀਦੇ ਜਾਂ ਮੁਰਗੇ ਚਾਹੀਦੇ ਨੇ।
ਆਂਡਿਆਂ ਦਾ ਰੇਟ ਕੀ ਹੈ ਬਾਈ ਟਰੇ ਦਾ?
ਆਪਾਂ 300 ਰੁਪਏ ਟਰੇ ਸੇਲ ਕਰਦੇ ਹਾਂ ਜੀ।
ਅੱਛਾ, ਜੇ ਕਿਸੇ ਨੇ ਠੋਕ ਦਾ ਲੈਣਾ ਹੋਵੇ ਇਕੱਠਾ ਮਾਲ?
ਜੇ ਆਪਾਂ ਥੋਕ ਤੇ ਲੈਣਾ ਕਿਸੇ ਨੇ, ਉਹ ਆਪਾਂ ਮੌਕੇ ਤੇ ਅਗਲੇ ਨਾਲ ਗੱਲ ਕਰਕੇ ਉਸ ਹਿਸਾਬ ਨਾਲ ਦੇ ਦਾਂਗੇ।
ਨੰਬਰ ਬੋਲ ਪਾ ਬਾਈ ਤੇਰਾ।
ਨੰਬਰ ਹੈ 90234 03737, 9023403737।
ਬਾਈ ਸਾਰੇ ਕਿਸੇ ਨੂੰ ਵੀ ਲੋੜ ਹੁੰਦੀ ਆ ਬਾਈ ਦੱਸੋ। ਬਾਕੀ ਤੁਹਾਨੂੰ ਆਂਡੇ ਵੀ ਦਿਖਾ ਆਉਂਦੇ ਆ। ਕੋਈ ਐ ਆਂਡੇ ਦਾ ਪੀਸ ਛੋਟਾ ਨਹੀਂ ਹੁੰਦਾ, ਪੂਰਾ ਪੀਸ ਹੁੰਦਾ ਆਂਡੇ ਦਾ ਨਾ। ਕੋਈ ਐ ਨਹੀਂ ਵੀ ਆਂਡਾ ਜ਼ਿਆਦਾ ਛੋਟਾ ਹੋਊਗਾ। ਦੇਸੀ ਆਂਡਾ ਆਪਣਾ ਫੁੱਲ, ਦੇਖ ਲਓ। ਆਹ ਪਏ ਸਾਰੇ ਆਂਡੇ, ਆਹ ਪਏ ਨੇ, ਐਨ ਵਧੀਆ ਸਾਫ ਸੁਥਰੇ ਆਂਡੇ ਨੇ ਵੀਰੇ, ਦੇਸੀ ਆਂਡੇ ਨੇ। ਕੋਈ ਫਾਰਮੀ ਸਾਬਤ ਕਰ ਦਿੱਤਾ ਆਪਾਂ ਬੈਠੇ ਆ ਬਾਈ। ਕਿੰਨੇ ਮਰਜ਼ੀ 30 ਆਂਡੇ ਟ੍ਰੇਨਾਂ ਤੱਕ ਆਉਂਦੇ ਨੇ ਬਾਈ। ਜੇ ਕਿਸੇ ਨੂੰ ਲੋੜ ਹੋਵੇ ਤਾਂ ਦੱਸ ਦਿਓ। ਧੰਨਵਾਦ ਵੀ ਸਾਹਿਬ।